ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦਹਿਸ਼ਤਗਰਦਾਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਦਹਿਸ਼ਤਗਰਦਾਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ। ਸ਼ਹੀਦਾਂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਇੱਥੇ ਸ੍ਰੀ ਹਿੰਦੂ ਤਖਤ ਲੁਧਿਆਣਾ ਦੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਸੀਨੀਅਰ ਆਗੂਆਂ ਨੇ ਕਿਹਾ ਹੈ ਕਿ ਬਲਵੰਤ ਸਿੰਘ ਰਾਜੋਆਣਾ ਤੇ ਜਗਤਾਰ ਸਿੰਘ ਹਵਾਰਾ ਦੀ ਜੋ ਧਾਰਮਿਕ ਮੁੱਦਾ ਬਣਾ ਕੇ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਉਸ ਦੀ ਬਜਾਏ ਜੇਕਰ ਜਿਨ੍ਹਾਂ ਲੋਕਾਂ ਦੇ ਵੱਲੋਂ ਅਸਲ ਦੇ ਵਿੱਚ Punjab ਵਾਸਤੇ ਗ੍ਰਿਫਤਾਰੀਆਂ ਦਿੱਤੀਆਂ ਗਈਆਂ ਨੇ, ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਵੇ ਤਾਂ ਬਿਹਤਰ ਹੋਵੇਗਾ।
ਮਾਨਯੋਗ Punjab ਦੇ ਮੁੱਖ ਮੰਤਰੀ ਦੇ ਨਾਮ ਲੁਧਿਆਣਾ ਪੁਲਿਸ ਕਮਿਸ਼ਨਰੇਟ ਸਿਸਟਮ ਦੇ ਰਾਹੀਂ ਇੱਕ ਮੈਮੋਰੰਡਮ ਦਿੱਤਾ ਵਾ। ਆਪਾਂ ਸਾਰੇ ਜਾਣੂ ਹਾਂ ਕਿ ਪਿਛਲੇ ਕੁਝ ਦਿਨਾਂ ਤੋਂ Punjab ਦੇ ਅੰਦਰ ਕੁਝ ਐਸੇ ਲੋਕਾਂ ਦੀ ਰਿਹਾਈ ਦੀ ਇੱਕ ਡਿਮਾਂਡ ਕੀਤੀ ਜਾਂਦੀ ਪਈ ਹੈ, ਜਿਨ੍ਹਾਂ ਨੂੰ ਖਾਸ ਤੌਰ ਤੇ ਧਰਮ ਨਾਲ ਜੋੜਿਆ ਜਾ ਰਿਹਾ। ਪਰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੇ Punjab ਦੇ ਅੰਦਰ ਆਪਾਂ ਜਿਹੜੇ ਲੋਕ ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੈਠੇ ਨੇ, ਜਿਨ੍ਹਾਂ ਨੇ ਪੰਜਾਬੀਅਤ ਲਈ, Punjab ਦੇ ਪਾਣੀਆਂ ਲਈ, ਚੰਡੀਗੜ੍ਹ ਦੇ ਮੁੱਦੇ ਤੇ, ਅਨੰਦਪੁਰ ਸਾਹਿਬ ਦੇ ਮਤੇ ਤੇ ਜਿਨ੍ਹਾਂ ਨੇ ਗ੍ਰਿਫਤਾਰੀਆਂ ਦਿੱਤੀਆਂ, ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਵੇ ਤੇ ਜਾਇਜ਼ ਹੈ। ਇੱਕ ਜਾਣਬੁੱਝ ਕੇ ਧਾਰਮਿਕ ਆਧਾਰ ਦਿੰਦੇ ਹੋਏ ਜਿਹੜੇ ਉਹ ਖਾੜਕੂ ਜਿਨ੍ਹਾਂ ਨੇ Punjab ਦੇ ਮਰਹੂਮ ਮੁੱਖ ਮੰਤਰੀ ਦਾ ਕਤਲ ਕੀਤਾ, Punjab ਦੇ ਜਿਸ ਦਿਨ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੂੰ ਕਤਲ ਕੀਤਾ ਗਿਆ, ਉਸੇ ਦਿਨ 17 ਹੋਰ ਬੇਗੁਨਾਹਾਂ ਨੂੰ ਸ਼ਹੀਦ ਕੀਤਾ ਗਿਆ। ਇਸੇ ਤਰ੍ਹਾਂ Punjab ਦੇ ਅੰਦਰ ਹੋਰ ਹਜ਼ਾਰਾਂ ਲੋਕ ਜਿਨ੍ਹਾਂ ਦੀਆਂ ਸ਼ਹਾਦਤਾਂ ਹੋਈਆਂ। ਇੱਕ ਅਸੀਂ Punjab ਦੇ ਮੁੱਖ ਮੰਤਰੀ ਨੂੰ ਇੱਕ ਗੱਲ ਕਹੀ ਹੈ ਕਿ ਮੁੱਖ ਮੰਤਰੀ ਜੀ, ਅੱਜ ਕੁਝ ਲੋਕ ਇਹਨੂੰ ਧਰਮ ਦੇ ਆਧਾਰ ਤੇ ਜੋੜ ਕੇ ਦੇਖਦੇ ਪਏ ਕਿ ਰਿਹਾਈ ਕਰ ਦਿਓ। ਇਹ ਤਾਂ ਇੱਕ ਵਧੀਆ ਸਿਸਟਮ ਹੋ ਗਿਆ। Punjab 'ਚ ਕਦੇ ਵੀ ਕ੍ਰਾਈਮ ਖਤਮ ਨਹੀਂ ਹੋ ਸਕਦਾ, ਨਾ ਗੈਂਗਸਟਰ, ਰੋਜ਼ ਨਵੇਂ ਨਵੇਂ ਗੈਂਗਸਟਰ ਤਾਂ ਪੈਦਾ ਹੋ ਰਹੇ ਆ ਕਿਉਂਕਿ ਜਿਹੜੇ ਅੱਤਵਾਦੀਆਂ ਨੇ ਮੁੱਖ ਮੰਤਰੀ ਦਾ ਕਤਲ ਕੀਤਾ, ਜੇਲ੍ਹਾਂ 'ਚ ਬੈਠੇ ਆ, ਕਿਸੇ ਨੂੰ ਕੌਮ ਦੇ ਹੀਰੇ ਕਿਹਾ ਜਾਂਦਾ, ਕਿਸੇ ਨੂੰ ਕਿਹੜੀ ਉਪਾਧੀ ਦਿੱਤੀ ਜਾਂਦੀ ਹੈ, ਸਰੇਆਮ ਉਹਨਾਂ ਦੇ ਪੋਸਟਰ ਲਾ ਕੇ ਉਹਨਾਂ ਦੀ ਰਿਹਾਈ ਦੀ ਮੰਗ ਕੀਤੀ ਜਾਂਦੀ ਹੈ। ਤੇ ਨਵਾਂ ਜਿਹੜੀ ਜਨਰੇਸ਼ਨ ਹੈ ਜਾਂ ਗੈਂਗਸਟਰ ਹੈ, ਉਹਨਾਂ ਦੇ ਹੌਸਲੇ ਤਾਂ ਹੀ ਬੁਲੰਦ ਹੁੰਦੇ ਪਏ ਆ ਕਿ ਜੇ ਅਸੀਂ ਕ੍ਰਾਈਮ ਕਰ ਦਈਏ, ਬੇਗੁਨਾਹਾਂ ਨੂੰ ਕਤਲ ਕਰ ਦਈਏ, ਹਜ਼ਾਰਾਂ ਲੋਕਾਂ ਨੂੰ ਬੱਸਾਂ 'ਚੋਂ ਲਾਹ ਕੇ ਮਾਰ ਦਈਏ, ਬਾਅਦ 'ਚ ਸਾਨੂੰ ਧਰਮ ਦੇ ਆਧਾਰ ਤੇ ਰਿਹਾਈ ਮਿਲ ਜੂਗੀ, ਕੋਈ ਸਜ਼ਾ ਮੁਕੰਮਲ ਨਹੀਂ ਹੋਏਗੀ।
ਸਿੱਧਾ ਸਿੱਧਾ ਅਕਾਲੀ ਦਲ ਤੇ ਐਸਜੀਪੀਸੀ ਕਹਿ ਰਹੀ ਹੈ ਉਹਨਾਂ ਨੂੰ ਰਿਹਾ ਹੋਣਾ ਚਾਹੀਦਾ।
ਬਿਲਕੁਲ ਗਲਤ ਹੈ ਜੀ। ਇਹਨਾਂ ਲੋਕਾਂ ਦਾ ਜ਼ਮੀਰ ਮਰ ਚੁੱਕਾ ਵਾ। ਠੀਕ ਹੈ ਕਿ Punjab ਪੰਜਾਬੀਅਤ ਲਈ ਜਿਨ੍ਹਾਂ ਨੇ ਲੜਾਈ ਲੜੀ ਹੈ, Punjab ਦੇ ਹੱਕਾਂ ਦੀ ਲੜਾਈ ਲੜੀ ਹੈ, ਉਹਨਾਂ ਲੋਕਾਂ ਦੀ ਰਿਹਾਈ ਦੀ ਗੱਲ ਹੋਵੇ ਤੇ ਸਮਝ ਆਉਂਦੀ ਹੈ, ਪਰ ਉਹਨਾਂ ਲੋਕਾਂ ਦੇ ਨਾਲ ਸਰੇਆਮ ਅੱਤਵਾਦੀਆਂ ਦੀਆਂ ਫੋਟੋਆਂ ਲਾ ਕੇ, ਤੁਸੀਂ ਦੇਖੋ Punjab ਭਰ ਦੇ ਅੰਦਰ ਪੋਸਟਰ ਲਾ ਕੇ ਅੱਜ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ। Punjab ਸਰਕਾਰ, Punjab ਦਾ ਖੁਫੀਆ ਤੰਤਰ ਟੋਟਲੀ ਫੇਲ ਹੋ ਚੁੱਕਾ ਵਾ, ਜਿਨ੍ਹਾਂ ਨੂੰ ਨਜ਼ਰ ਹੀ ਨਹੀਂ ਆਉਂਦਾ ਪਿਆ ਕਿਉਂ ਦਹਿਸ਼ਤਗਰਦ ਗੈਂਗਸਟਰ ਏਡੇ ਪੈਦਾ ਹੋ ਗਏ ਆ। ਉਹਨਾਂ ਨੂੰ ਪਤਾ ਕਿ ਅੱਜ ਜਿੰਨਾ ਮਰਜ਼ੀ ਕਤਲੋ ਗਾਰਤ ਕਰ ਲਓ, ਕੱਲ੍ਹ ਨੂੰ ਜਦੋਂ ਸਜ਼ਾ ਮਿਲਣ ਦੀ ਗੱਲ ਆਣੀ ਆ, ਉਦੋਂ ਧਰਮ ਦੇ ਆਧਾਰ ਤੇ ਸਾਡੇ ਲਈ ਰਿਹਾਈ ਦੀ ਮੰਗ ਹੋ ਜਾਣੀ ਹੈ।
ਅਕਾਲੀ ਦਲ
ਤੌਰ ਤੇ ਦੇਖਿਆ ਜਾਵੇ ਵੀ ਉਹਨਾਂ ਨੇ ਆਪਣੀ ਸਜ਼ਾ ਪੂਰੀ ਕਰ ਲਈ ਆ ਇਨਸਾਨੀਅਤ।
ਨਹੀਂ, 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 ਇੱਕ ਮਿੰਟ, ਇੱਕ ਮਿੰਟ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਫਿਰ ਤਾਂ ਇਹ ਤਾਂ ਫਾਰਮੂਲਾ ਹੀ ਬੜਾ ਵਧੀਆ ਵਾ, ਕੋਈ ਜਿਹਦਾ ਮਰਜ਼ੀ ਮਰਡਰ ਕਰੇ। ਇਹਦਾ ਮਤਲਬ ਨਵੀਂ ਤੁਸੀਂ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਕ੍ਰਾਈਮ ਤੋਂ ਦੂਰ, ਅੱਤਵਾਦ ਤੋਂ ਦੂਰ, ਗੈਂਗਸਟਰਵਾਦ ਤੋਂ ਦੂਰ ਕਿਉਂ ਹੋਏਗੀ, ਜਦੋਂ ਉਹਨੂੰ ਪਤਾ ਕਿ ਇਹਦਾ ਰਿਜ਼ਲਟ ਮਾੜਾ ਵਾ, ਇਹਦੀ ਸਜ਼ਾ ਮਾੜੀ ਹੈ? ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ Punjab ਦੇ ਅੰਦਰ ਸਰਦਾਰ ਕੇਪੀਐਸ ਗਿੱਲ ਤੇ ਜੇਐਫ ਰਿਬੈਰੋ ਵਰਗੇ ਅਫਸਰ ਸੀ। ਜੇ ਉਸ ਸਮੇਂ ਅੱਤਵਾਦੀਆਂ ਨੂੰ ਗੋਲੀ ਦਾ ਸਬਕ ਨਾ ਸਿਖਾਇਆ ਜਾਂਦਾ ਤੇ ਅੱਜ Punjab ਦੇ ਅੰਦਰ ਅਸੀਂ ਖੁੱਲ੍ਹੇਆਮ ਸਾਹ ਨਾ ਲੈ ਪਾਉਂਦੇ।
ਨਹੀਂ, ਪਰ ਇਹ ਤਾਂ ਸੰਵਿਧਾਨ ਦੇ ਖਿਲਾਫ ਹੈ ਨਾ। ਦੇਖੋ, ਸੰਵਿਧਾਨ ਦੇ ਵਿੱਚ ਲਿਖਿਆ ਜਿਹਨੇ ਸਜ਼ਾ ਪੂਰੀ ਕਰ ਲਈ ਹੈ।
ਕਿਹਨਾਂ ਨੇ ਜੀ? ਇੱਕ ਮਿੰਟ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੱਥੇ ਤੱਕ ਬਲਵੰਤ ਰਾਜੋਆਣੇ ਦੀ ਗੱਲ ਹੋ ਰਹੀ ਆ, ਹਵਾਰੇ ਦੀ ਵੀ, ਇਹਨਾਂ ਦੀਆਂ ਜਿਹੜੀਆਂ ਪਟੀਸ਼ਨ ਆ ਪੈਂਡਿੰਗ ਪਈਆਂ ਪ੍ਰੈਜ਼ੀਡੈਂਟ ਦੇ ਕੋਲ, ਠੀਕ ਹੈ। ਇੱਥੇ ਸਰਕਾਰਾਂ ਦੀ ਵੀ ਨਾਕਾਮੀ ਹੈ ਕਿ ਉਹਦੇ ਚੱਕਰ 'ਚ ਉਹਨਾਂ ਨੂੰ ਆਰਾਮ ਨਾਲ ਕਹਿੰਦੇ ਨੇ ਵੀ ਬੜਾ ਸੌਫਟ ਕਾਰਨਰ ਹੋ ਰਿਹਾ ਹੈ। ਦਵਿੰਦਰ ਭੁੱਲਰ ਜਿਹੜਾ 93 ਦੇ ਬੰਬ ਧਮਾਕਿਆਂ ਤੇ ਦੂਜਿਆਂ 'ਚ ਹੈ, ਉਹਨੂੰ ਕਹਿ ਦਿੱਤਾ ਗਿਆ ਕਿ ਦਿਮਾਗੀ ਤੌਰ ਤੇ ਉਹਦੀ ਤਬੀਅਤ ਠੀਕ ਨਹੀਂ ਹੈ। ਇਹ ਤਾਂ ਫੰਡਾ ਹੀ ਬੜਾ ਵਧੀਆ ਵਾ।
ਕਾਂਡ ਵਾਲੇ ਵੀ ਬਾਹਰ ਤੁਰੇ ਫਿਰਦੇ ਨੇ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਮੈਂ ਸਾਫ਼ ਤੌਰ ਤੇ ਕਹਿੰਦਾ, ਸ਼੍ਰੀ ਹਿੰਦੂ ਤਖਤ ਪਹਿਲਾ ਸੰਗਠਨ ਹੈ, ਅਸੀਂ ਕਹਿੰਦੇ ਧਰਮ ਦੇ ਆਧਾਰ ਤੇ ਨਹੀਂ, ਸਭ ਧਰਮ ਇੱਕ ਸਮਾਨ ਹੈ। ਜਿਹੜਾ ਕੋਈ ਧਰਮ ਦੀ ਬੇਅਦਬੀ ਕਰੇ, ਸਜ਼ਾ ਦਾ ਹੱਕਦਾਰ ਹੈ। ਜੇ ਨਹੀਂ ਨਹੀਂ ਨਹੀਂ, ਜੇ 84 ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਵੀ ਸਜ਼ਾ ਮਿਲੇ, ਪਰ ਇਹ ਨਹੀਂ ਹੈ ਵੀ ਜੇ ਉਹਨਾਂ ਨੂੰ ਸਜ਼ਾ ਨਹੀਂ ਮਿਲ ਰਹੀ ਤੇ ਜਿਹੜੇ ਸੀਐਮ ਦੇ ਕਾਤਲ ਨੇ ਜਾਂ ਆਮ ਲੋਕਾਂ ਦੇ ਕਾਤਲ ਹੈ, ਉਹਨਾਂ ਨੂੰ ਰਿਹਾ ਕਰ ਦਿਓ।
ਰਾਜੀਵ ਗਾਂਧੀ ਦੇ ਕਾਤਲ ਰਿਹਾ ਕਰ ਦਿੱਤੇ ਗਏ ਨੇ।
ਤੇ ਫਿਰ ਇਹੀ ਤਾਂ ਫਿਰ ਮੈਂ ਇੱਕ ਗੱਲ ਸੁਣੋ ਪ੍ਰਭੂ, ਤੁਹਾਡੇ ਰਾਹੀਂ ਲੋਕਾਂ ਦੇ ਕੋਲ ਤਾਂ ਹੀ ਜਾ ਰਹੇ ਹਾਂ, ਲੋਕਾਂ ਕੋਲ ਆਵਾਜ਼ ਕਿ ਫਿਰ ਜਾਂ ਤਾਂ ਸਾਰਾ ਪੁਲਿਸਿੰਗ ਸਿਸਟਮ ਬੰਦ ਕਰ ਦਿਓ ਨਾ, ਫਿਰ ਲੋਕਾਂ ਨੂੰ ਫੜਨਾ ਹੀ ਬੰਦ ਕਰ ਦਿਓ। ਫਿਰ ਤਾਂ ਜਦੋਂ ਕ੍ਰਿਮੀਨਲ ਨੂੰ ਬਾਅਦ ਚ ਛੱਡਣਾ ਹੀ ਆ, ਧਰਮ ਦੇ ਆਧਾਰ ਤੇ ਰਿਹਾਈ ਦੇਣੀ ਆ, ਫਿਰ ਉਹਨਾਂ ਨੂੰ ਫੜਨ ਦੀ ਕੀ ਲੋੜ ਹੈ? ਆਪਾਂ ਉਹਨਾਂ ਲੋਕਾਂ ਨੂੰ ਦੇਖੀਏ, ਉਹ ਪੁਲਿਸ ਅਫਸਰ ਜਿਨ੍ਹਾਂ ਨੇ ਅੱਤਵਾਦ ਦੇ ਦੌਰਾਨ ਬੜੀਆਂ ਮੁਸ਼ਕਲਾਂ ਨਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ, ਤੇ ਅੱਜ ਲੋਕ ਜਦੋਂ ਬਾਹਰ ਆਣਗੇ, ਉਹਨਾਂ ਦੇ ਪਰਿਵਾਰ ਕਿੱਥੋਂ ਸੁਰੱਖਿਅਤ ਨੇ? ਉਹਨਾਂ ਪੁਲਿਸ ਅਫਸਰਾਂ ਦੇ ਉਹ ਕਿੱਥੋਂ ਦੀ ਸੁਰੱਖਿਅਤ ਨੇ?
ਗਾਂਧੀ ਦੇ ਵੀ ਹੱਤਿਆਰਿਆਂ ਨੂੰ ਹੁਣ ਸਜ਼ਾ ਮੁਕਤ ਕਰ ਦਿੱਤਾ।
ਮੈਂ ਨਾ ਇੱਕ ਸਾਫ਼ ਗੱਲ ਕਹਿਣਾ, ਇਹਦੇ ਚ ਗਾਂਧੀ ਪਰਿਵਾਰ ਦੀ ਵੱਡੀ ਗਲਤੀ ਹੈ, ਜਿਹੜੇ ਆਪਣੇ ਪਿਓ ਦੇ ਕਾਤਲ ਦੀ ਰਿਹਾਈ ਕਰਦੇ ਨੇ, ਔਰ ਖਾਸ ਤੌਰ ਤੇ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਰਵਨੀਤ ਬਿੱਟੂ ਦੀ ਨਿਖੇਧੀ ਕਰਦੇ ਆ ਕਿ ਜਿਹੜਾ ਤੀਜੀ ਵਾਰ ਦਾ ਮੈਂਬਰ ਪਾਰਲੀਮੈਂਟ ਹੋਵੇ ਤੇ ਉਹਦੇ ਦਾਦੇ ਦੇ ਕਾਤਲ ਹੋਣ ਤੇ ਉਹਨਾਂ ਨੂੰ ਸਜ਼ਾ ਬੰਦਾ, ਤੇ ਜਦਕਿ ਤਿੰਨੇ ਦਾਦੇ ਦੇ ਨਾਮ ਤੇ ਜਿੱਤਿਆ ਹੋਇਆ ਬੰਦਾ।
ਉਹਨਾਂ ਦੇ ਬਾਹਰ ਆਉਣ ਤੋਂ ਕੀ ਨੁਕਸਾਨ ਲੱਗਦਾ ਕਿ ਉਹ ਬਾਹਰ ਆ ਜਾਣਗੇ ਤਾਂ?
ਕਹਿੰਦਾ ਜਦੋਂ ਸਜ਼ਾ ਪੂਰੀ ਹੋ ਗਈ ਆ, ਹਰੇਕ ਇਨਸਾਨ ਆਪਦੀ ਸਜ਼ਾ ਕੱਟ ਕੇ ਬਾਹਰ ਆ ਸਕਦਾ, ਚਾਹੇ ਉਹ ਰਾਜੀਵ ਗਾਂਧੀ ਦੇ ਕਾਤਲ ਹੋਣ, ਚਾਹੇ ਤੁਸੀਂ ਜਿਨ੍ਹਾਂ ਦੀ ਗੱਲ ਕਰਦੇ ਹੋ, ਚਾਹੇ ਉਹ।
ਇੱਕ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਨਹੀਂ ਨਹੀਂ, ਇੱਕ ਗੱਲ ਸੁਣੋ। ਜਦੋਂ ਜੁਡੀਸ਼ੀਅਲ ਸਿਸਟਮ ਹੈ, ਡੈਮੋਕ੍ਰੈਟਿਕ ਸਿਸਟਮ ਹੈ, ਹਰ ਚੀਜ਼ ਹੈ, ਜਿਹਦੀ ਸਜ਼ਾ ਮੁਕੰਮਲ, ਇੱਦਾਂ ਤਾਂ ਲੱਖਾਂ ਲੋਕ ਬੈਠੇ ਆ ਕਿ ਸਾਰਿਆਂ ਨੂੰ ਜੇਲ੍ਹਾਂ ਤਾਂ ਨਹੀਂ ਰੱਖਿਆ ਹੋਇਆ ਜਿਨ੍ਹਾਂ ਦੀਆਂ ਸਜ਼ਾ ਪੂਰੀਆਂ ਹੋ ਗਈਆਂ। ਅਸੀਂ ਤਾਂ ਕਹਿੰਦੇ ਪਏ ਆ ਜਿਹੜੇ ਜੈਨੂਅਨ ਆ ਉਹਨਾਂ ਨੂੰ ਭੇਜਿਆ ਜਾਵੇ, ਪਰ ਜਿਹੜੇ ਇਨਸਾਨੀਅਤ ਦੇ ਕਾਤਲ ਸੋਚ ਸਮਝ ਕੇ ਜਿਨ੍ਹਾਂ ਨੇ ਅੱਜ ਜੇ ਉਹ ਲੋਕ ਆਪਣੀ ਸਾਜ਼ਿਸ਼ 'ਚ ਕਾਮਯਾਬ ਹੁੰਦੇ ਨਾ, ਤੇ ਸਾਨੂੰ Punjab ਦੇ ਅੰਦਰ ਵੀ ਬਾਕੀ ਜ਼ਿਲ੍ਹਿਆਂ 'ਚ ਜਾਣ ਲਈ ਪਾਸਪੋਰਟ ਤੇ ਵੀਜ਼ੇ ਲਵਾਉਣੇ ਪੈਣੇ ਸੀ।
84 ਵਾਲੇ ਇਨਸਾਨੀਅਤ ਦੇ ਕਾਤਲ ਨਹੀਂ?
ਮੈਂ ਤਾਂ ਕਹਿੰਦਾ ਉਹਨਾਂ ਨੂੰ ਵੀ ਸਜ਼ਾ ਮਿਲੇ ਨਾ, ਜਿਹੜੇ 84 ਦੇ ਦੰਗੇ ਜਿਨ੍ਹਾਂ ਨੇ ਕਰਾਏ, ਉਹ ਵੀ ਸਜ਼ਾ ਦੇ ਹੱਕਦਾਰ ਹੈ।
ਮੰਗ ਪੱਤਰ ਦਿੱਤਾ ਤੁਸੀਂ ਜਿਹੜੇ ਬਾਹਰ
36 ਵਾਰੀ ਦਿੱਤੇ, ਪਰ ਇਹ ਉਹ ਲੋਕ ਸੋਚਣ ਜਿਹੜੇ ਅੱਤਵਾਦੀਆਂ ਲਈ ਡਿਮਾਂਡ ਕਰਦੇ ਆ। ਅਸੀਂ ਦਹਿਸ਼ਤਗਰਦਾਂ ਲਈ, ਜਿਹੜੇ ਲੋਕ ਜਾਣ ਬੁੱਝ ਕੇ ਅੱਤਵਾਦੀਆਂ ਨੂੰ ਰੋਲ ਮਾਡਲ ਦੱਸਦੇ ਆ, ਅਸੀਂ ਉਹਨਾਂ ਦੇ ਖਿਲਾਫ ਆਵਾਜ਼ ਚੱਕੀ ਆ।
ਜਗਦੀਸ਼ ਟਾਈਟਲਰ ਉੱਤੇ ਇਲਜ਼ਾਮ ਹੈ, ਉਹਨੇ ਟਾਇਰ ਪਾ ਪਾ ਕੇ ਸਿੱਖਾਂ ਦਾ ਕਤਲ ਕੀਤਾ।
ਮੈਂ ਕਿਹਾ ਜਿਹਨੇ ਇਨਸਾਨੀਅਤ ਦਾ ਕਤਲ ਕੀਤਾ ਹੈ, ਜਿਹਨੇ ਇਨਸਾਨੀਅਤ ਦਾ ਕਤਲ ਕੀਤਾ। ਜੇ ਮੇਰੀ ਗੱਲ ਸੁਣੋ, ਮੈਂ ਉਹਨਾਂ ਦਾ ਨਾਮ ਲਿਖ ਦਿੰਦਾ ਜਿਨ੍ਹਾਂ ਨੇ ਅੱਤਵਾਦੀਆਂ ਦੇ ਨਾਮ ਦੇ ਉੱਤੇ ਏਡੇ ਹੀ ਅੰਦੋਲਨ ਚਲਾਏ ਆ। ਜੇ ਇੱਕ ਵਾਰੀ ਉਹ ਵੀ ਅੱਤਵਾਦ ਦੇ ਸ਼ਹੀਦਾਂ ਦੀ ਸੋਚ ਨੂੰ ਸਜਦਾ ਕਰ ਦਿੰਦੇ, ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕਰਦੇ, ਤੇ ਅਸੀਂ ਵੀ ਅੱਜ ਟਾਈਟਲਰ ਦਾ ਨਾਮ ਪਾ ਦਿੰਦੇ।
ਤੁਹਾਨੂੰ ਨੁਕਸਾਨ ਕੀ ਹੈ ਜੀ ਜੇ ਉਹ ਬਾਹਰ ਆ ਜਾਂਦੇ ਆ?
ਮੈਂ ਕਹਿੰਦਾ ਨਹੀਂ ਨਹੀਂ, ਫਿਰ ਜਾਂ ਤਾਂ ਫਿਰ ਸਾਰਾ ਸਿਸਟਮ ਬੰਦ ਕਰ ਦਿਓ, ਤੇ ਕਿਉਂ ਗੈਂਗਸਟਰ ਕਿੱਦਾਂ ਖਤਮ ਹੋ ਜਾਣਗੇ?
ਨਹੀਂ ਬਾਹਰ ਆਣਗੇ ਜੀ ਉਹ।
ਜਦੋਂ ਸਰਕਾਰਾਂ ਤੇ ਜੁਡੀਸ਼ੀਅਲ ਸਿਸਟਮ ਦੇਖੇ, ਸਰਕਾਰਾਂ ਸਰਕਾਰਾਂ ਤੇ ਜੁਡੀਸ਼ੀਅਲ ਸਿਸਟਮ ਦੇਖੇ।
ਉਹਨਾਂ ਨੇ ਸਜ਼ਾ ਪੂਰੀ ਉਹਨਾਂ ਨੇ ਸਰ ਆਪਣੀ ਸਜ਼ਾ ਕਰ ਲਈ ਹੈ। ਉਹਨਾਂ ਨੇ ਸਜ਼ਾ ਪੂਰੀ ਕਰ ਲਈ ਹੈ।
ਫਿਰ ਸਰਕਾਰ ਤੇ ਜੁਡੀਸ਼ੀਅਲ ਸਿਸਟਮ ਦੇਖੇ।
ਫੇਲ ਹੈ ਜੀ ਇਹ ਸੁਤੰਤਰ ਸਰਕਾਰ ਫੇਲ ਹੈ।
ਕਿਹੜੀ? ਸਾਰੀਆਂ ਸਰਕਾਰਾਂ ਹੀ ਫੇਲ, ਸਾਡਾ ਤੰਤਰ ਹੀ ਫੇਲ ਹੈ, ਸਰੇਆਮ ਅੱਤਵਾਦੀਆਂ ਦੇ ਪੋਸਟਰ ਲੱਗ ਚੁੱਕੇ ਆ।
ਉਹਨਾਂ ਦੇ ਨਾਲ ਵੀ ਤਾਂ ਧੱਕਾ, ਜੇ ਉਹ ਸਜ਼ਾ ਪੂਰੀ ਕਰ ਚੁੱਕੇ ਆ, ਉਹਨਾਂ ਨਾਲ ਵੀ ਤਾਂ ਧੱਕਾ।
ਹਾਂਜੀ।
ਜੇ ਉਹ ਨਹੀਂ ਬਾਹਰ ਆਉਂਦੇ ਜਾਂ ਬਾਹਰ ਆ ਜਾਂਦੇ ਆ, ਤੁਹਾਡਾ ਸੰਘਰਸ਼ ਕੀ?
ਤੇ ਕੋਈ ਗੱਲ ਨਹੀਂ, ਫਿਰ Punjab ਭਰ ਦੇ ਅੰਦਰ ਜਿੰਨਾ ਕਿ ਸਾਡਾ ਸੰਗਠਨ ਹੈ, ਕੋਈ ਗੱਲ ਨਹੀਂ, ਫਿਰ ਜੇ ਐਂਡ 'ਚ ਲੋਕਾਂ ਲਈ ਤੇ ਅੱਤਵਾਦ ਦੇ ਜਿਹੜੇ ਉਹ 31,000 ਸ਼ਹੀਦ ਆ, ਲੋਕੀ ਨਾ ਹਵਾਈ ਗੱਲਾਂ ਕਰਦੇ ਆ ਕਿ 32,000 35,000, ਮੇਰੇ ਕੋਲ Punjab ਦੇ ਅੰਦਰ ਇੱਕ ਇੱਕ ਸ਼ਹੀਦ ਦਾ ਡਾਟਾ ਪਿਆ ਵਾ। ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਲੈ ਕੇ ਮੁੱਖ ਮੰਤਰੀ ਦੇ ਘਰ ਦਾ ਘਿਰਾਵ ਕਰਾਂਗੇ।
SMZ Punjab ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। 26 ਸਾਲਾਂ ਤੋਂ Punjab ਦੇ ਨੰਬਰ 1 ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, 101% ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ 9878687786।